ਪਹਿਲਾਂ ਆਪਾਂ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਚਲਾਂਗ ਟੋਲ ਪਲਾਜ਼ਾ ਤੋਂ ਆਏ ਹਾਂ ਔਰ ਸਾਡੇ ਜਥੇ ਦੀ ਅਗਵਾਈ ਕਰ ਰਹੇ ਭਾਈ ਸਾਹਿਬ ਭਾਈ ਮਨਜੋਤ ਸਿੰਘ ਜੀ, ਜੋ ਕਿ ਗੜ੍ਹਦੀ ਵਾਲੇ ਸਾਡਾ ਇੱਕ ਐਸੋਸੀਏਸ਼ਨ ਚਲਾ ਰਹੇ ਆ, ਬਾਬਾ ਦੀਪ ਸਿੰਘ ਜੀ ਵੈਲਫੇਅਰ ਸੁਸਾਇਟੀ, ਔਰ ਨਾਲ ਹੀ ਆਪਣਾ ਗੁਰੂ ਆਸਰਾ ਆਸ਼ਰਮ ਚਲਾ ਰਹੇ ਆ। ਤੁਸੀਂ ਨੌਜਵਾਨ ਵੀਰੋ ਦੇਖਿਆ ਹੋਵੇਗਾ, ਭਾਜੀ ਮਨਜੋਤ ਹੋਣਾ ਨੇ ਤੀਹ ਪੈਂਤੀ ਮੁੰਡੇ ਗੁੱਜਰਾਂ ਤੋਂ ਛਡਾਏ, ਜਿਹੜੇ ਕਿ ਉਹਨਾਂ ਕੋਲ ਸਾਰੀ ਦਿਹਾੜੀ ਗੋਹਾ ਚੁਕਾਉਂਦੇ ਰਹਿੰਦੇ ਜਾਂ ਕੰਮ ਕਰਾਉਂਦੇ ਰਹਿੰਦੇ ਸੀ। ਨਾਲ ਸਾਡੇ ਜਥੇਦਾਰ ਦਵਿੰਦਰ ਸਿੰਘ ਜੀ, ਜਿਹੜਾ ਚਲਾਂਗ ਟੋਲ ਪਲਾਜ਼ਾ ਆ ਪਠਾਨਕੋਟ ਤੋਂ ਜੰਮੂ ਰੋਡ ਦੇ ਉੱਤੇ, ਤੁਹਾਨੂੰ ਇੱਦਾਂ ਤਾਂ ਨਹੀਂ ਪਤਾ ਲੱਗਣਾ ਜੇ ਮੈਂ ਸਪਸ਼ਟ ਸ਼ਬਦਾਂ ਦੇ ਵਿੱਚ ਕਹਾਂ, ਜਿੱਥੇ bjp ਦਾ ਪੰਜਾਬ ਦਾ ਪ੍ਰਧਾਨ ਅਸ਼ਵਨੀ ਸ਼ਰਮਾ, ਉਹਦੀ ਅਸੀਂ ਦੌੜ ਲਵਾਈ ਸੀ ਉੱਥੇ। ਹੁਣ ਤਾਂ ਸਾਰਿਆਂ ਨੂੰ ਪਤਾ ਲੱਗ ਗਿਆ ਹੋਣਾ ਚਲਾਂਗ ਟੋਲ ਪਲਾਜ਼ੇ ਦਾ। ਅਸ਼ਵਨੀ ਸ਼ਰਮਾ ਦੀ ਦੌੜ ਲਵਾਈ ਸੀ ਅਸੀਂ ਸੱਤ ਵੱਜ ਕੇ ਪੰਜ ਮਿੰਟ ਤੇ ਸ਼ਾਮ ਨੂੰ। ਉਹਨਾਂ ਦਾ ਘਿਰਾਓ ਕੀਤਾ ਸੀ ਜਲੰਧਰ ਦੇ ਵਿੱਚ ਸਾਡੀਆਂ ਕਿਸਾਨ ਜਥੇਬੰਦੀਆਂ ਨੇ। ਕਈ ਬੁਲਾਰੇ ਕਹਿ ਕੇ ਗਏ ਆ ਤੀਹ ਆ, ਪੈਂਤੀ ਆ, ਪੰਦਰਾਂ ਆ, ਸਤਾਰਾਂ ਆ, ਇਹ ਤਾਂ ਸਵਾ ਲੱਖ ਹੀ ਬਹੁਤ ਆ। ਪਰ ਹੁਣ ਸੱਚੇ ਪਾਤਸ਼ਾਹ ਦੀ ਮਹਾਰਾਜ ਦੀ ਇੰਨੀ ਕਿਰਪਾ ਵੀ ਤੀਹ ਜਥੇਬੰਦੀਆਂ ਤਾਂ ਇਕੱਠੀਆਂ ਹੋਈਆਂ, ਔਰ ਤੀਹ ਜਥੇਬੰਦੀਆਂ ਇਕੱਠੀਆਂ ਹੋਣ ਦੇ ਨਾਲ ਜਿੰਨੇ ਤੁਹਾਡੇ ਪੋਲੀਟੀਕਲ ਆਗੂ ਆ ਉਹ ਤੁਹਾਡੇ ਸਾਹਮਣੇ ਬਹਿੰਦੇ ਆ, ਨਾ ਤੁਸੀਂ ਉਹਨਾਂ ਨੂੰ ਸਟੇਜ ਤੇ ਟਾਈਮ ਦਿੰਦੇ ਆ ਔਰ ਨਾ ਬੋਲਣ ਦਾ ਮੌਕਾ ਦਿੰਦੇ। ਕਿਉਂ ਕਿ ਅੱਜ ਤੀਹ ਜਥੇਬੰਦੀਆਂ ਇਕੱਠੀਆਂ ਹੋ ਗਈਆਂ, ਕਿਸਾਨ ਇਕੱਠੇ ਹੋ ਗਏ ਆ। ਮੈਂ ਜ਼ਿਆਦਾ ਵਿਸਥਾਰ ਦੇ ਵਿੱਚ ਨਹੀਂ ਦੱਸੂਗਾ, ਟਾਈਮ ਤਾਂ ਬਹੁਤ ਚਾਹੀਦਾ, ਲੇਕਿਨ ਕੱਲ੍ਹ ਦੀ ਜਿਹੜੀ ਖਬਰ ਚੱਲ ਰਹੀ ਆ, ਆਰਮੀ ਦੀ ਅੱਧੀ ਪੈਨਸ਼ਨ ਕੱਟ ਦਿੱਤੀ ਗਈ ਆ ਇਹ ਮੋਦੀ ਸਰਕਾਰ ਨੇ ਤੁਹਾਡੇ ਤੋਂ ਬਾਅਦ। ਔਰ ਮੈਂ ਆਪਣੇ ਜਿੰਨੇ ਵੀ ਕਰਮਚਾਰੀ ਵੀਰ ਆ, ਪੁਲਿਸ ਵਾਲੇ ਆ, ਆਰਮੀ ਵਾਲੇ ਆ, ਇਹਨਾਂ ਨੂੰ ਵੀ ਇਹੀ ਸੰਦੇਸ਼ ਦਊਂਗਾ ਵੀ ਤੁਸੀਂ ਵੀ ਹਥਿਆਰਬੰਦ ਹੋ ਜਾਓ, ਤੁਹਾਡਾ ਵੀ ਨੰਬਰ ਲੱਗਣ ਲੱਗਾ ਆ। ਛੇਤੀ ਮੋਦੀ ਸਰਕਾਰ ਨੇ ਤੁਹਾਡਾ ਵੀ ਨੰਬਰ ਲਾ ਦੇਣਾ, ਤੁਸੀਂ ਵੀ ਸੁਧਰ ਜਾਓ। ਇਹ ਆਰਮੀ ਵਾਲੇ ਜਿੱਦਾਂ ਇੱਥੇ ਗੱਲਾਂ ਚੱਲੀਆਂ, ਸੰਤਾਂ ਨੇ ਤਾਂ ਪਹਿਲਾਂ ਹੀ ਕਹਿ ਦਿੱਤਾ ਸੀ, ਸੰਤ ਭਿੰਡਰਾਂ ਵਾਲਿਆਂ ਨੇ, ਇਹ ਸਾਡੇ ਮੁੰਡੇ ਉਦੋਂ ਵੀ ਕਹਿੰਦੇ ਹੁੰਦੇ ਸੀ ਕਿ ਅਸੀਂ ਵੀ ਦੇਖਿਆ ਉਹ ਮਾੜਾ ਮੋਟਾ ਟਾਈਮ ਵੀ ਸਾਡੇ ਕੋਲ ਹਥਿਆਰ ਹੈ ਨਹੀਂ, ਇਹ ਸਾਡੇ ਹਥਿਆਰ ਹੀ ਆ। ਸਾਡੀ ਆਰਮੀ, ਸਾਡੀ ਸਿੱਖ ਰੈਜੀਮੈਂਟ, ਸਾਡੀ ਪੰਜਾਬ ਪੁਲਿਸ, ਇਹ ਸਾਡੇ ਹਥਿਆਰ ਹੀ ਆ। ਸਾਨੂੰ ਹਥਿਆਰਾਂ ਦੀ ਕੋਈ ਲੋੜ ਨਹੀਂ, ਸਾਡੇ ਜਜ਼ਬੇ ਦੀ ਲੋੜ ਆ। ਸੋ ਮੈਂ ਗੱਲਾਂ ਤਾਂ ਬਹੁਤ ਕਰਨੀਆਂ, ਮੈਂ ਇਹੀ ਕਹੂੰਗਾ ਵੀ ਸ਼ੰਭੂ ਮੋਰਚੇ ਦੇ ਵਿੱਚ ਜਿੰਨੇ ਵੀ ਵੀਰ ਆਏ ਆ, ਉਹਨਾਂ ਵੱਲੋਂ ਸਾਰੇ ਕਿਸਾਨ ਭਰਾਵਾਂ ਦਾ ਧੰਨਵਾਦ। ਮੈਂ ਵੀ ਇੱਥੋਂ ਧੰਨਵਾਦ ਕਰਦਾ। ਭਾਜੀ ਉਹਨਾਂ ਨੇ ਮੈਨੂੰ ਪੰਜ ਮਿੰਟ ਦਿੱਤੇ ਆ, ਪੰਜ ਮਿੰਟ ਦੇ ਵਿੱਚ ਹੀ ਆਪਾਂ ਆਪਣੀ ਜਿੰਨੀ ਵੀ ਸਪੀਚ ਹੈਗੀ ਆ ਨਿਬੇੜ ਦੇਣੀ। ਮੈਂ ਹੁਣ ਦੋ ਜਾਂ ਚਾਰ ਨਾਅਰੇ ਲਾਉਂਗਾ। ਇਸ ਮੋਦੀ ਜਿਹੜਾ ਟੁਕੜਬੋਚ ਆ, ਅੰਬਾਨੀਆਂ ਅਡਵਾਨੀਆਂ ਦੀਆਂ ਲਾਲਾਂ ਚੱਟਣ ਵਾਲਾ ਮੋਦੀ ਆ, ਉਹਦੇ ਬਰਖਲਾਫ ਆਪਾਂ ਨਾਅਰੇ ਲਾਉਣੇ ਆ, ਆਪਣੇ ਹੱਕ ਦੇ ਵਿੱਚ ਨਾਅਰੇ ਲਾਉਣੇ ਆ। ਇਸ ਮੋਦੀ ਟੁਕੜਬੋਚ ਨੇ, ਇਸ ਮੋਦੀ ਜਿਹੜਾ ਆਰ ਐਸ ਐਸ ਦਾ ਦੱਲਾ ਆ ਔਰ ਅੰਬਾਨੀ ਅਡਵਾਨੀਆਂ ਦੀਆਂ ਲਾਲਾਂ ਚੱਟਦਾ ਆ, ਉਹਨੇ ਇੱਕ ਕਰੋਨਾ ਦਾ, ਠੀਕ ਆ ਅਸੀਂ ਮੰਨਦੇ ਕਰੋਨਾ ਸੀ, ਕਰੋਨਾ ਦੀ ਆੜ ਦੇ ਵਿੱਚ ਜਿਹੜੇ ਤਿੰਨ ਆਰਡੀਨੈਂਸ ਲਾਗੂ ਕੀਤੇ ਆ, ਉਹਨਾਂ ਆਰਡੀਨੈਂਸਾਂ ਦਾ ਮੈਂ ਇੱਥੇ ਹੀ ਤੁਹਾਨੂੰ ਦੱਸ ਦਿੰਦਾ ਵੀ ਕੀ ਵਿਰੋਧ ਆ ਕੀ। ਔਰ ਜੇ ਕਰੋਨਾ ਹੈ, ਮੈਂ ਇੱਥੇ ਜਿੰਨੇ ਸਾਰੇ ਬੈਠੇ ਆ, ਖੜੇ ਆ ਵੀਰ ਮੇਰੇ, ਇੱਧਰ ਤਾਂ ਕੋਈ ਹੈ ਨਹੀਂ, ਇੱਧਰ ਹੀ ਖੜੇ ਆ, ਮੈਂ ਦੋ ਚਾਰ ਨਾਅਰੇ ਲਾਉਂਗਾ, ਉੱਥੋਂ ਹੀ ਕਰੋਨਾ ਦਾ ਪਤਾ ਲੱਗ ਜਾਂਦਾ। ਮੈਨੂੰ ਵੀ ਬੜਾ ਦੁੱਖ ਆ ਵੀ ਮੇਰੇ ਕਿਸਾਨ ਵੀਰ ਇੱਥੇ ਬੈਠੇ ਆ, ਕਿਤੇ ਕੋਈ ਕਰੋਨਾ ਦਾ ਤਾਂ ਨਹੀਂ ਸ਼ਿਕਾਰ। ਮੈਂ ਨਾਅਰੇ ਲਾਉਂਗਾ, ਜਿਹਨੇ ਦਾ ਦੋਨੋਂ ਬਾਹਾਂ ਖੜੀਆਂ ਕਰ ਲਈਆਂ ਉਹਦਾ ਤੰਦਰੁਸਤ ਆ ਸੌ ਪਰਸੈਂਟ, ਜਿਹਦੀ ਇੱਕ ਬਾਂਹ ਖੜੀ ਹੋਈ ਇਹਦਾ ਮਤਲਬ ਵੀ ਉਹਦੇ ਤੇ ਕਰੋਨਾ ਦਾ ਅਟੈਕ ਹੋ ਗਿਆ। ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਆਰ ਐਸ ਐਸ ਸਰਕਾਰ ਮੁਰਦਾਬਾਦ, ਕਿਸਾਨ ਮਜ਼ਦੂਰ ਨੌਜਵਾਨ ਏਕਤਾ ਜ਼ਿੰਦਾਬਾਦ। ਬੜਾ ਮਨ ਖੁਸ਼ ਹੋਇਆ। ਮੇਰੇ ਜਿੰਨੇ ਵੀ ਕਿਸਾਨ ਭਰਾ ਇੱਥੇ ਬੈਠੇ ਆ, ਜਿੰਨੇ ਵੀ ਮੇਰੇ ਵੀਰ ਬੈਠੇ ਆ, ਬੜੇ ਤੰਦਰੁਸਤ ਆ, ਲੰਗਰ ਛਕਦੇ ਆ ਔਰ ਤੰਦਰੁਸਤੀ ਦਾ ਸਬੂਤ ਦਿੱਤਾ। ਮੈਂ ਇਹਨਾਂ ਹੀ ਸ਼ਬਦਾਂ ਦੇ ਨਾਲ ਆਪਾਂ ਇੱਥੇ ਮੈਂ ਆਪਣੇ ਵਿਚਾਰ ਸਮੇਟਦਾ। ਜੇ ਕਿਸੇ ਦੀ ਸ਼ਾਨ ਦੇ ਖਿਲਾਫ ਵੱਧ ਘੱਟ ਬੋਲਿਆ ਗਿਆ ਹੋਵੇ, ਮਾਫੀ ਦਾ ਜਾਚਕ ਹਾਂ। ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।